ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ aurr ਤੋਂ ਦਿਖਾ ਰਹੇ ਹਾਂ, ਜਿੱਥੇ ਰਾਤ ਦੇ ਹਨੇਰੇ ਵੇਲੇ ਇੱਕ ਹਾਦਸਾ ਵਾਪਰਦਾ ਹੈ ਔਰ ਇਸ ਹਾਦਸੇ ਵਿੱਚ ਇੱਕ ਮਹਿੰਦਰਾ Pickup ਤੇ ਇੱਕ ਕਾਰ ਦੀ ਆਪਸ ਵਿੱਚ ਟੱਕਰ ਹੁੰਦੀ ਹੈ। ਹੁਣ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਹਨੇਰੇ ਵਿੱਚ ਹਾਦਸਾ ਇੱਕ ਦੂਜੇ ਦੀਆਂ ਲਾਈਟਾਂ ਜਿਹੜੀਆਂ ਗੱਡੀ ਦੀਆਂ ਅੱਖਾਂ ਵਿੱਚ ਪੈਣ ਕਰਕੇ ਹੋਈ ਹੈ ਜਾਂ ਕੋਈ ਗੱਡੀ ਬੇਕਾਬੂ ਹੈ, ਪਰ ਤੁਸੀਂ ਦੇਖ ਪਾਓਗੇ ਸਕਰੀਨ ਦੇ ਉੱਤੇ ਕਿ ਜਿਹੜੀ ਕਾਰ ਹੈ ਉਹ ਫਰੰਟ ਤੋਂ ਕਾਫੀ Damage ਹੋ ਜਾਂਦੀ ਹੈ, ਬੰਪਰ ਟੁੱਟ ਜਾਂਦਾ ਹੈ, ਉਸ ਦਾ ਬੋਨਟ ਪਿਚਕ ਜਾਂਦਾ ਹੈ। ਲੇਕਿਨ ਜਿਹੜੀ ਮਹਿੰਦਰਾ Pickup ਹੈ ਉਹ ਗੱਡੀ ਦੱਸਿਆ ਜਾ ਰਿਹਾ ਕਿ ਟੋਟਲ Damage ਹੋ ਜਾਂਦੀ ਹੈ ਤੇ ਮਹਿੰਦਰਾ Pickup ਜਿਹੜੀ ਹੈ accident ਹੋਣ ਤੋਂ ਬਾਅਦ ਜਿਹੜੀ ਬੇਕਾਬੂ ਹੋ ਕੇ ਸਬਜ਼ੀ ਦੀ ਦੁਕਾਨ ਹੈ ਉਸ ਦੇ ਨਾਲ ਜਾ ਕੇ ਟਕਰਾਉਂਦੀ ਹੈ ਤੇ ਸਬਜ਼ੀ ਦੀ ਦੁਕਾਨ ਦਾ ਵੀ ਬਹੁਤ ਸਾਰਾ ਨੁਕਸਾਨ ਹੁੰਦਾ। ਲੇਕਿਨ ਗਨੀਮਤ ਇਹ ਰਹੀ, ਖੁਸ਼ਕਿਸਮਤੀ ਇਹ ਰਹੀ ਕਿ ਰਾਤ ਦੇ ਸਮੇਂ ਇਹ ਹਾਦਸਾ ਹੋਇਆ। ਜੇਕਰ ਇਹ ਹਾਦਸਾ ਦਿਨ ਦੇ ਸਮੇਂ ਹੁੰਦਾ ਤਾਂ ਸਬਜ਼ੀ ਦੀ ਦੁਕਾਨ ਤੇ ਬੈਠੇ ਜਿਹੜੇ ਦੁਕਾਨਦਾਰ ਹੈ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਣਾ ਸੀ। ਹੁਣ ਪਤਾ ਲੱਗਿਆ ਕਿ ਸਬਜ਼ੀ ਦੁਕਾਨ ਦੇ ਜਿਹੜੇ ਬਾਹਰ ਸ਼ਿਕੰਜੇ ਪਏ ਆ ਉਹ ਟੁੱਟੇ ਹਨ, ਸ਼ਟਰ ਦਾ ਨੁਕਸਾਨ ਹੋਇਆ। ਲੇਕਿਨ ਜੇ ਕਿਤੇ ਦਿਨ ਦਾ ਵੇਲਾ ਹੁੰਦਾ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਪਰ ਇੱਥੇ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਦੁਕਾਨਦਾਰ ਜਦ ਸਵੇਰੇ ਉਹ ਆਏ ਤਦ ਕਾਰ ਵਾਲੇ ਨੇ, ਮਹਿੰਦਰਾ Pickup ਵਾਲੇ ਨੇ ਦੁਕਾਨਦਾਰ ਨੂੰ ਕਿਹਾ ਜਿਹੜਾ ਤੁਹਾਡਾ ਨੁਕਸਾਨ ਹੈ ਅਸੀਂ ਉਸ ਦੀ ਭਰਪਾਈ ਕਰ ਦਿੰਦੇ ਹਾਂ। ਤਾਂ ਦੁਕਾਨਦਾਰ ਨੇ ਵੱਡਾ ਦਿਲ ਦਿਖਾਉਂਦਿਆਂ ਕਿਹਾ ਕਿ ਹਾਦਸਾ ਕੋਈ ਜਾਣ ਕੇ ਨਹੀਂ ਕਰਦਾ, ਕੋਈ ਗੱਲ ਨਹੀਂ, ਮੈਂ ਆਪਣਾ ਸਮਾਨ ਆਪ ਠੀਕ ਕਰਵਾ ਲਾਂਗਾ, ਤੁਹਾਡੀ ਗੱਡੀ ਵੀ ਤਾਂ ਟੋਟਲ Damage ਹੋ ਗਈ ਹੈ। ਗੱਡੀ ਵਿੱਚ ਸਵਾਰ, ਮਹਿੰਦਰਾ Pickup ਵਿੱਚ ਸਵਾਰ ਦੋ ਜਾਣੇ ਸਨ ਜਿਨ੍ਹਾਂ ਦੇ ਮਾਮੂਲੀ ਸੱਟਾਂ ਲੱਗੀਆਂ ਤੇ i20 ਗੱਡੀ ਜਿਹੜੀ ਹੈ ਉਸ ਗੱਡੀ ਵਿੱਚ ਵੀ ਇੱਕ ਵਿਅਕਤੀ ਸਵਾਰ ਸੀ, ਉਸ ਦੇ ਵੀ ਜਿਹੜੀ ਹੈ ਮਾਮੂਲੀ ਸੱਟ ਲੱਗੀ ਹੈ ਤੇ ਇਲਾਜ ਉਹਨਾਂ ਦਾ ਜਿਹੜਾ ਨਿੱਜੀ ਹਸਪਤਾਲ aurr ਵਿਖੇ ਕਰਵਾਇਆ ਗਿਆ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਤੁਹਾਡਾ ਕੀ ਨਾਂ ਆ?
ਮੇਰਾ ਨਾਂ ਹਰਬੰਸ ਆ ਜੀ।
ਇਹ ਦੁਕਾਨ ਕਾਹਦੀ ਹੈਗੀ ਜਿਹਦੇ 'ਚ ਗੱਡੀ ਵੱਜੀ ਆ?
ਇਹ ਸਬਜ਼ੀ ਵਾਲੀ ਦੁਕਾਨ ਹੈ ਜੀ।
ਸਬਜ਼ੀ ਵਾਲੀ ਦੁਕਾਨ ਹੈ। ਕਹਿੰਦੇ ਰਾਤ ਦੇ 11:30 ਹੋਏ ਸੀਗੇ।
ਹਾਂ, 12 ਕੁ ਵਜੇ ਸਾਡੇ ਮੇਰੇ ਭਰਾ ਦੇ ਮੁੰਡੇ, ਭਤੀਜੇ ਮੇਰੇ।
ਤੁਹਾਡੇ ਕੀ ਲੱਗਦੇ ਆ ਜਿਹਨਾਂ ਦੀ ਦੁਕਾਨ? ਕੀ ਨਾਂ ਉਹਨਾਂ ਦਾ ਦੁਕਾਨ ਦੀ?
ਉਹਨਾਂ ਦਾ ਵੈਜੀਟੇਬਲ।
ਅੱਛਾ, ਤੇ ਨੁਕਸਾਨ ਜਿਹੜਾ ਹੈਗਾ ਆ ਉਹ ਤਕਰੀਬਨ ਆ ਫੁੱਟੇ ਹੈਗੇ ਆ ਨਾ ਆਪਣੇ।
ਹਾਂਜੀ, ਸਾਡਾ ਵੀ ਹੋਇਆ ਨੁਕਸਾਨ, ਨਾਲ ਸ਼ਟਰ ਸ਼ਟਰ ਸਾਰਾ ਵਿੰਗਾ ਹੋ ਗਿਆ।
ਅੱਛਾ, ਸ਼ਟਰ ਵੀ ਵਿੰਗਾ ਹੋ ਗਿਆ। ਸ਼ਟਰ ਇੱਥੇ?
ਔਰ ਚੜਾਉਣ ਵਾਲਾ ਜਿਹੜਾ ਨਾਲ ਦੀ ਦੁਕਾਨ ਕਰਿਆਨੇ ਦੀ ਸਾਡੀ, ਇੰਨੇ ਜ਼ੋਰ ਨਾਲ ਵੱਜੀ ਆ।
ਅੱਛਾ, ਜ਼ੋਰ ਨਾਲ ਗੱਡੀ ਵੱਜੀ ਹੈ।
ਬਚਾਅ ਹੋ ਗਿਆ, ਰਾਤ ਦਾ ਟਾਈਮ ਸੀ।
ਚਲੋ ਕੋ ਮਾਲਕ ਦੀ ਕਿਰਪਾ ਕੀ ਬਚਾਅ ਹੋ ਗਿਆ, ਕੋਈ ਜਾਨੀ ਜਾਂ ਉਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਚਲੋ ਨੁਕਸਾਨ ਤਾਂ ਗੱਡੀ ਦੀ ਵੀ ਭਰਪਾਈ ਕਰਨੀ ਬੜੀ ਔਖੀ ਹੁੰਦੀ ਆ।
ਸਾਡਾ ਤਾਂ ਹੋ ਹੀ ਗਿਆ।
ਇੱਕ ਸਿਰਫ ਜੀ ਐਵੇਂ ਕਹਿ ਹੋ ਜਾਂਦਾ ਆ।
ਇਹਨਾਂ ਦਾ ਨੁਕਸਾਨ ਹੋਇਆ, ਜੰਗਲੇ ਜੁੰਗਲੇ ਸਾਰੇ।
ਇਹ ਤੁਹਾਡੀ ਸਬਜ਼ੀ ਲੱਗੀ ਹੋਈ ਆ?
ਸਾਡੀ।
ਤੁਸੀਂ ਇੱਥੇ ਕਿਰਾਏ ਤੇ ਲਿਆ ਹੋਇਆ ਜਾਂ ਤੁਹਾਡੀ ਆਪਣੀ ਦੁਕਾਨ ਹੈਗੀ ਆ?
ਨਹੀਂ ਨਹੀਂ, ਸਾਡੀ ਆਪਣੀ।
ਕੀ ਨਾਮ ਕੀ ਹੈ ਦੁਕਾਨ ਜਿਹਨਾਂ ਮਾਲਕਾਂ ਦਾ?
ਅਰੋੜਾ ਵੈਜੀਟੇਬਲ।
ਅਰੋੜਾ ਵੈਜੀਟੇਬਲ। ਅੱਛਾ, ਤੇ ਤੁਸੀਂ ਫਿਰ ਸਵੇਰੇ ਪਤਾ ਲੱਗਾ ਤੁਹਾਨੂੰ ਜਾਂ?
ਸਾਨੂੰ ਸਾਡਾ ਘਰ ਹੀ ਆਹੀ ਆ।
ਮੈਂ ਰਾਤ
ਅੱਛਾ, ਨਾਲ ਹੀ ਆ।
ਨਾਲ ਹੀ।
ਤੁਹਾਡਾ ਕੋਈ ਸਬਜ਼ੀਆਂ ਦਾ ਜਾਂ ਹੋਰ ਕੀ ਕੋਈ ਨੁਕਸਾਨ ਹੋਇਆ?
ਆ ਸਾਰਾ ਸਕੰਜੇ ਸੁੰਜੇ ਟੁੱਟ ਗਏ।
ਉਹ ਤੁਹਾਡੇ ਸਕੰਜੇ ਟੁੱਟ ਗਏ ਹੈਗੇ ਆ, ਹਨਾ? ਤੇ ਆਹ ਦੇਖ ਪਾ ਰਹੇ ਹੋ ਕਿ ਇਹ ਜਿਹੜੇ ਸਕੰਜੇ ਹੈਗੇ ਆ ਇਹ ਟੁੱਟ ਗਏ ਹੈਗੇ ਆ।
ਤੇ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਹਾਂਜੀ ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਮੋਨੂ ਆ ਜੀ।
ਅੱਛਾ ਮੋਨੂ, ਕਿੱਥੇ ਰਹਿੰਦੇ ਹੋ?
ਮੈਂ nawanshahr ਰਹਿੰਦਾ ਜੀ।
ਇੱਥੇ ਕੀ ਆ ਤੁਹਾਡਾ?
ਇੱਥੇ ਰਾਤੀ ਸਾਡੀ ਗੱਡੀ ਦਾ accident ਹੋ ਗਿਆ ਸੀ।
ਤੁਹਾਡੀ ਗੱਡੀ ਸੀਗੀ?
ਹਾਂਜੀ, ਗੱਡੀ ਸਾਡੀ ਬਲੋਰੋ ਸੀ।
ਅੱਛਾ, ਕੀ ਲੱਦਿਆ ਸੀ ਵਿੱਚ?
ਇਹ 'ਚੋਂ ਕਿੰਨੂ ਸੀ ਜੀ, ਅਬੋਹਰ ਤੋਂ ਆਉਂਦੀ ਸੀ ਇਹ।
ਨਹੀਂ, ਇਹ ਲੈ ਕੇ ਕਿੱਥੋਂ ਆਏ ਸੀ?
ਅਬੋਹਰ ਤੋਂ।
ਅਬੋਹਰ ਤੋਂ ਇੱਥੇ ਲੈ ਕੇ ਆਏ, ਲੈ ਕੇ ਜਾਣੇ ਕਿੱਥੇ ਸੀ?
ਇਹ nawanshahr ਜਾਣੀ ਸੀ ਮੰਡੀ।
ਅੱਛਾ, ਫਿਰ ਇੱਥੇ ਆ ਕੇ ਕੀ ਗੱਲਬਾਤ ਹੋਈ, ਕਿਸ ਤਰ੍ਹਾਂ ਹੋਇਆ ਇਹ?
ਇੱਥੇ ਗੱਡੀ ਵਾਲਾ ਆਉਂਦਾ ਸੀ, ਕਾਰ ਵਾਲਾ।
ਕਿੱਧਰੋਂ ਆਉਂਦਾ ਸੀ?
ਇਹ ਆਉਂਦਾ ਸੀ ਨਵਾਂ ਸ਼ਹਿਰੋਂ, ਇਹ ਆਉਂਦੇ ਲੁਧਿਆਣੇ ਤੋਂ।
nawanshahr ਤੋਂ ਲੁਧਿਆਣਾ ਸਾਈਡ। ਅੱਛਾ,
ਸਾਡੀ ਜਿਹੜੀ ਗੱਡੀ ਸੀ ਉਹ ਲੁਧਿਆਣੇ ਤੋਂ ਆਉਂਦੀ ਸੀ।
ਇੱਧਰ ਨੂੰ ਆਉਂਦੀ ਸੀ।
ਹਾਂਜੀ।
ਅੱਛਾ,
ਅਤੇ ਉਹਨਾਂ ਦੇ ਵੀ ਨੁਕਸਾਨ ਕਾਫੀ ਆ ਗੱਡੀ ਕਾਰ ਵਾਲੇ ਦਾ।
ਇਹ ਟਾਈਮ ਕਿੰਨਾ ਕੁ ਹੋਏਗਾ ਰਾਤ ਦਾ?
ਟਾਈਮ 11:30 ਹੋਏ ਸੀ ਰਾਤੀ।
ਨਹੀਂ, ਇਹ ਮਤਲਬ ਜਿਹੜਾ ਆ ਕਿ ਤੁਸੀਂ ਕਹਿੰਦੇ ਹੈਗੇ ਆ ਰਾਤ ਤੋਂ 11:30 ਸੀਗੇ ਤਕਰੀਬਨ, ਰੋਡ ਪੱਧਰੇ ਸੀ, ਅਨਬੈਲੈਂਸ ਹੋ ਗਈ ਜਾਂ ਕੀ ਹੋ ਗਿਆ?
ਇਹ ਹੋਇਆ ਹੈ ਜੀ।
11:45 ਹੁੰਦੇ ਜੀ।
ਮਤਲਬ ਕਿਸ ਤਰ੍ਹਾਂ ਹੋ ਗਿਆ ਇਹ?
ਇਹ ਜਿਹੜਾ ਸਾਡੀ ਗੱਡੀ ਲੁਧਿਆਣੇ ਤੋਂ ਆਉਂਦੀ ਸੀ, ਸਾਡੀ ਗੱਡੀ ਜਿਹੜੀ ਲੁਧਿਆਣੇ ਤੋਂ ਆਉਂਦੀ ਸੀ ਅਤੇ ਇਹ ਭਾਈ ਆਉਂਦੇ ਸੀ ਨਵਾਂ ਸ਼ਹਿਰੋਂ।
ਹਾਂ। ਹਾਂ।
ਨਵੇਂ ਸ਼ਹਿਰੋਂ ਆਉਂਦੇ ਸੀ ਸਾਡੀ ਗੱਡੀ ਅਤੇ ਇਹ ਇੱਥੇ ਉਹ ਮਾੜਾ ਜਿਹਾ ਉੱਧਰ ਨੂੰ ਹੋ ਗਏ।
ਅੱਛਾ, ਮਤਲਬ ਉਹ ਥੋੜ੍ਹੀ ਜਿਹੀ ਉਹ ਦੂਸਰੀ ਸਾਈਡ ਨੂੰ ਹੋ ਗਏ।
ਹਾਂ, ਹਾਂਜੀ।